ਉਹ ਮੁੱਕਿਆ ਨਹੀਂ ਆ, ਸੁਣ ਆਓ ਤੇਰੇ ਤੇ ਜਵਾਨੀ ਨਵੀਂ ਨਵੀਂ ਆਈ ਐ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸੋਹਲ ਬ੍ਰਾਂਡ ਦੇ ਘੈਂਟ ਜਿਹੇ ਬਲੌਗ ਦੇ ਵਿੱਚ ਇੱਕ ਵਾਰ ਫਿਰ ਤੋਂ ਸਵਾਗਤ ਹੈ। ਤੇਰਾਂ, ਚੌਦਾਂ, ਪੰਦਰਾਂ ਦਸੰਬਰ ਨੂੰ ਪੰਜਾਬੀ ਐਡਵੈਂਚਰ ਕਲੱਬ ਬਠਿੰਡਾ ਦੇ ਵੱਲੋਂ ਪੰਜਾਬ ਹੈਰੀਟੇਜ ਰਾਈਡਰ ਮੀਟ ਕਰਵਾਈ ਜਾ ਰਹੀ ਹੈ। ਅੱਜ ਜਿਹੜੀ ਪ੍ਰੋਮੋ ਰਾਈਡ ਰੱਖੀ ਹੋਈ ਹੈ, ਆਪਾਂ ਚੱਲਾਂਗੇ ਕ੍ਰਿਸ਼ਨਾ ਆਟੋਮੋਬਾਈਲ ਬਠਿੰਡਾ। ਉੱਥੋਂ ਜਿਹੜਾ ਪ੍ਰੋਮੋ ਰਾਈਡ ਰੱਖੀ ਹੋਈ ਹੈ, ਜਿਹੜੀ ਲੋਕੇਸ਼ਨ ਤੇ ਆਪਾਂ ਵਿਜ਼ਿਟ ਕਰਨਾ ਹੈ, ਉੱਥੇ ਚੱਲਾਂਗੇ ਤੇ ਦਿਖਾਉਣੇ ਤੁਹਾਨੂੰ ਅੱਜ ਦੀ ਰਾਈਡ। ਜੁੜੇ ਰਹੋ ਬਲੌਗ ਦੇ ਨਾਲ। ਚਲੋ ਫਿਰ ਚੱਲਦੇ ਹਾਂ ਆਪਾਂ ਕ੍ਰਿਸ਼ਨਾ ਆਟੋਮੋਬਾਈਲ ਬਠਿੰਡਾ।
ਟਿੱਬਿਆਂ ਦੇ ਵਿੱਚ।
ਆ ਕਿੱਕਰ ਤੋਂ ਰੱਖੋ।
ਅਠਾਰਾਂ ਬਾਈ ਛੱਤੀ ਦਾ ਟੈਂਟ ਹਾਂ, ਉਹਨਾਂ ਦਾ ਕੁਕਿੰਗ ਏਰੀਆ ਹੋ ਜਾਊਗਾ। ਅਠਾਰਾਂ ਬਾਈ ਅਠਾਰਾਂ ਦਾ ਕੁਕਿੰਗ ਏਰੀਆ, ਅਠਾਰਾਂ, ਇੱਕ ਮਿੰਟ, ਅਠਾਰਾਂ ਬਾਈ ਅਠਾਰਾਂ ਦਾ ਕੁਕਿੰਗ ਏਰੀਆ, ਅਠਾਰਾਂ ਬਾਈ ਅਠਾਰਾਂ ਦਾ ਉਹਨਾਂ ਦਾ।
ਆ ਗਿਆ, ਆ ਗਿਆ।
ਆ ਗਿਆ ਗੇੜੀ ਦਾ।
ਹਾਂਜੀ, ਪੰਜਾਬੀ ਐਡਵੈਂਚਰ ਕਲੱਬ ਬਠਿੰਡਾ, ਜਿਹੜਾ ਕਿ ਬੜੀਆਂ ਰਾਸ਼ਟਰੀ ਤੇ ਅੰਤਰਰਾਸ਼ਟਰੀ ਮੋਟਰਸਾਈਕਲ ਯਾਤਰਾਵਾਂ ਦੇ ਵਜੋਂ ਜਾਣਿਆ ਜਾਂਦਾ ਹੈ, ਤੇ ਪੰਜਾਬੀ ਐਡਵੈਂਚਰ ਕਲੱਬ ਵੱਲੋਂ ਇੱਕ ਜਿਹੜਾ ਨਿਵੇਕਲਾ ਕਦਮ ਜਿਹੜਾ ਨਿਵੇਕਲਾ ਕਦਮ ਜਿਹੜਾ ਪੰਜਾਬ ਦੇ ਮਾਲਵੇ ਦੇ ਬਠਿੰਡਾ ਦੇ ਵਿੱਚ ਜਿਹੜਾ ਚੱਕਿਆ ਜਾ ਰਿਹਾ, ਉਹ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਦੁਨੀਆ ਦੇ ਵੱਖ-ਵੱਖ ਦੇਸ਼ਾਂ ਦੇ ਵਿੱਚ ਬਹੁਤ ਹੀ ਕਮਾਲ ਦੇ ਸ਼ੌਂਕ ਰੱਖਣ ਵਾਲੇ ਲੋਕ ਵਸਦੇ ਆ, ਉਸੇ ਤਰੀਕੇ ਦੇ ਨਾਲ ਹਿੰਦੁਸਤਾਨ ਦੀ ਧਰਤੀ ਦੇ ਉੱਤੇ ਵੀ ਆਪਣੇ ਜਿਹੜੇ ਵਿਸ਼ੇਸ਼ ਕਿਸਮ ਦੇ ਸ਼ੌਂਕ ਰੱਖਣ ਵਾਲੇ ਲੋਕ ਵਸਦੇ ਆ। ਤਾਂ ਇੱਥੇ ਜਿਹੜੇ ਮੋਟਰਸਾਈਕਲ ਯਾਤਰਾਵਾਂ, ਮੋਟਰਸਾਈਕਲ ਐਡਵੈਂਚਰ ਕਰਨ ਵਾਲੇ ਜਿਹੜੇ ਸ਼ੌਕੀਨ ਨੇ, ਮੋਟਰਸਾਈਕਲ ਯਾਤਰਾਵਾਂ ਕਰਨ ਵਾਲੇ ਜਿਹੜੇ ਰਾਈਡਰਸ ਨੇ, ਉਹਨਾਂ ਦੇ ਉਹਨਾਂ ਦੇ ਇੱਕ ਮੇਲੇ ਲਈ, ਉਹਨਾਂ ਦੇ ਇੱਕ ਪ੍ਰੋਗਰਾਮ ਦੇ ਲਈ ਪੰਜਾਬ ਪੰਜਾਬੀ ਐਡਵੈਂਚਰ ਕਲੱਬ ਬਠਿੰਡਾ ਵੱਲੋਂ Punjab heritage riders meet P H R M ਦੋ ਹਜ਼ਾਰ ਚੌਵੀ, ਜਿਹੜੀ ਉਹ ਤੀਸਰੀ ਪੰਜਾਬ ਹੈਰੀਟੇਜ ਰਾਈਡਰਸ ਮੀਟ ਹੈ ਸਾਡੀ, ਉਹ ਕਰਵਾਉਣ ਜਾ ਰਹੇ ਹਾਂ, ਜਿਹੜੀ ਕਿ ਤੇਰਾਂ, ਚੌਦਾਂ, ਪੰਦਰਾਂ ਦਸੰਬਰ ਦੋ ਹਜ਼ਾਰ ਚੌਵੀ ਉਸ ਨੂੰ ਕੀਤੀ ਜਾ ਰਹੀ ਹੈ। ਤੇਰਾਂ, ਚੌਦਾਂ, ਪੰਦਰਾਂ ਦਸੰਬਰ ਨੂੰ ਬਠਿੰਡੇ ਦੇ ਮਾਲਵਾ ਇਲਾਕੇ ਦੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਕੋਟ ਸ਼ਮੀਰ ਪਿੰਡ ਦੇ ਇੱਕ ਮਾਲਵੀ ਵਿਰਾਸਤ ਮਾਲਵੇ ਦੇ ਵਿਰਾਸਤੀ ਟਿੱਬੇ ਆ, ਉਹਨਾਂ ਟਿੱਬਿਆਂ ਦੇ ਵਿੱਚ, ਰਤੀਲੇ ਟਿੱਬਿਆਂ ਦੇ ਵਿੱਚ ਇੱਕ ਵਿਰਾਸਤੀ ਰੂਪ ਦੇ ਵਿੱਚ ਰਹਿ ਕੇ, ਬੜੇ ਐਡਵੈਂਚਰ ਰੂਪ ਦੇ ਵਿੱਚ ਰਹਿ ਕੇ, ਕੈਂਪਿੰਗ ਰੂਪ ਦੇ ਵਿੱਚ ਰਹਿ ਕੇ ਇੱਥੇ ਪੰਜਾਬ ਦੇ ਹੀ ਨਹੀਂ ਬਲਕਿ ਹਿੰਦੁਸਤਾਨ ਤੋਂ ਬਾਹਰ ਵੀ ਰਾਸ਼ਟਰੀ, ਅੰਤਰਰਾਸ਼ਟਰੀ ਪੱਧਰ ਦੇ ਜਿਹੜੇ ਬਾਈਕਰਸ ਨੇ, ਉਹ ਇਸ ਰਾਈਡਰਸ ਦੇ ਮੀਟ ਦੇ ਵਿੱਚ ਆ ਕੇ ਭਾਗ ਲੈਂਦੇ ਆ। ਤੇ ਇਸ ਵਾਰ ਜਿਹੜੀ ਇਹ ਮੀਟ ਹੈ P H R M ਦੋ ਹਜ਼ਾਰ ਚੌਵੀ ਹੈ, ਇਹ ਹੋਰ ਵੀ ਬਹੁਤ ਖੂਬਸੂਰਤ ਹੋਣ ਵਾਲੀ ਹੈ, ਕਿਉਂਕਿ ਪਿਛਲੀਆਂ ਜਿਹੜੀਆਂ ਰਾਈਡਰਸ ਮੀਟਸ ਹੋਈਆਂ ਨੇ, P H R M ਹੋਈਆਂ ਦੋ ਹਜ਼ਾਰ ਇੱਕੀ, ਦੋ ਹਜ਼ਾਰ ਬਾਈ, ਦੋ ਹਜ਼ਾਰ ਤੇਈ, ਚੌਵੀ, ਇਹ ਸਾਰੀਆਂ ਹੋਈਆਂ, ਉਹਨਾਂ ਤੋਂ ਜਿਹੜਾ ਪ੍ਰੇਰਿਤ ਹੋ ਕੇ ਇਸ ਵਾਰ ਇਸ ਰਾਈਡਰਸ ਮੀਟ ਦੇ ਵਿੱਚ ਬਹੁਤ ਸਾਰੇ ਨਵੇਂ ਜਿਹੜੇ ਬਾਈਕਰਸ ਕਲੱਬ ਹੈ, ਨਵੇਂ ਜਿਹੜੇ ਰਾਈਡਰਸ ਨੇ, ਉਹ ਦੇਸ਼ਾਂ ਦੇਸ਼ਾਂਤਰਾਂ ਦੀ ਯਾਤਰਾ ਕਰਕੇ ਜਿਹੜੇ ਆਏ ਆ, ਜਿਨ੍ਹਾਂ ਦੇ ਕੋਲੇ ਦੁਨੀਆ ਦੇ ਵੱਖ-ਵੱਖ ਭੂਗੋਲਿਕ ਖਿੱਤਿਆਂ ਦਾ ਯਾਤਰਾਵਾਂ ਦਾ ਅਨੁਭਵ ਹੈ, ਜਿਨ੍ਹਾਂ ਨੇ ਵੱਖ-ਵੱਖ ਪ੍ਰਕਾਰ ਦੀਆਂ ਪ੍ਰਾਪਤੀਆਂ ਯਾਤਰਾਵਾਂ ਦੇ ਰੂਪ 'ਚ ਕੀਤੀਆਂ।
ਪਹਾੜਾਂ ਦੇ ਉੱਤੇ ਜਾ ਕੇ, ਹੋਰ ਆਪਣੀਆਂ ਵੱਖ-ਵੱਖ ਦੇਸ਼ਾਂ ਦੇ ਵਿੱਚ ਜਾ ਕੇ ਸਫ਼ਰਨਾਮੇ ਲਿਖੇ ਹੈ, ਜਿਨ੍ਹਾਂ ਨੇ ਆਪਣੀਆਂ ਕਿਤਾਬਾਂ ਲਿਖੀਆਂ, ਰਚਨਾਵਾਂ ਲਿਖੀਆਂ, ਜਿਨ੍ਹਾਂ ਨੇ ਦੁਨੀਆ ਨੂੰ ਵੱਖ-ਵੱਖ ਖੇਤਰਾਂ ਦੀ ਯਾਤਰਾ ਕਰਕੇ ਸੇਧ ਦੇਣ ਦੀ ਕੋਸ਼ਿਸ਼ ਕੀਤੀ, ਉਹ ਸਾਰੇ ਲੋਕ ਉਹ ਸਾਰੇ ਲੋਕ ਇੱਥੋਂ ਆ ਰਹੇ ਹੈ। ਜਿਸ ਤਰੀਕੇ ਦੇ ਨਾਲ ਜੰਮੂ ਕਸ਼ਮੀਰ, ਲੇਹ ਲਦਾਖ, ਉਸ ਤਰੀਕੇ ਨਾਲ ਕੇਰਲਾ, ਉਸ ਤਰ੍ਹਾਂ ਵੈਸਟ ਬੰਗਾਲ, ਇਸ ਤਰੀਕੇ ਦੇ ਨਾਲ ਯੂਪੀ, ਬਿਹਾਰ, ਰਾਜਸਥਾਨ, ਪੰਜਾਬ, ਹਰਿਆਣਾ, ਇਹ ਸਾਰੇ ਇਲਾਕਿਆਂ ਦੇ ਵਿੱਚੋਂ ਤੇ ਈਵਨ ਕਿ ਦੁਬਈ ਤੋਂ, ਈਵਨ ਕਿ ਕੈਨੇਡਾ ਤੋਂ, ਤੇ ਕੋਸ਼ਿਸ਼ ਕਰਾਂਗੇ ਇਸ ਵਾਰ ਪਾਕਿਸਤਾਨ ਤੋਂ ਵੀ ਸਾਡੇ। ਹਾਂਜੀ, ਤੇ ਇਸ ਤਰੀਕੇ ਦੇ ਨਾਲ ਤਕਰੀਬਨ ਲਗਭਗ ਜਿਹੜੇ ਬੰਦੇ ਆ ਉਹ ਹਰ ਦੇਸ਼ ਤੋਂ ਇੱਥੇ ਜਿਹੜੇ ਰਾਈਡਰਸ ਆ ਜਿਹੜੇ ਉਹ ਪਹੁੰਚਣਗੇ। ਤੇ ਅਸੀਂ ਇੱਥੇ ਜਿਹੜਾ ਖੂਬਸੂਰਤ ਮਾਹੌਲ ਹੁੰਦਾ, ਇੱਥੇ ਸੱਭਿਆਚਾਰਕ ਮਾਹੌਲ ਹੁੰਦਾ। ਰਾਈਡਰ ਦਾ ਉਦੇਸ਼ ਜਿਹੜਾ ਹੈਗਾ ਉਹ ਇਹ ਹੈਗਾ ਕਿ ਪਹਿਲੀ ਗੱਲ ਕਿ ਭਾਈਚਾਰਾ, ਆਪਸੀ ਭਾਈਚਾਰਾ, ਕਿਉਂਕਿ ਜਿਹੜੇ ਯਾਤਰੀ ਲੋਕ ਹੈ ਉਹਨਾਂ ਨੂੰ ਜਦੋਂ ਯਾਤਰਾਵਾਂ ਕਰਨ ਜਾਂਦੇ ਆ, ਆਪਣੇ ਏਰੀਏ ਤੋਂ ਦੂਰ ਦੁਰਾਡੇ ਇਲਾਕਿਆਂ ਦੇ ਵਿੱਚ ਜਾਂਦੇ ਆ, ਉੱਥੇ ਉਹਨਾਂ ਨੂੰ ਬੜੀਆਂ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਤੇ ਬੜੇ ਆਪਸੀ ਭਾਈਚਾਰੇ ਦੀ ਜਾਣ ਪਛਾਣ ਦੀ ਲੋੜ ਹੁੰਦੀ ਹੈ। ਤਾਂ ਉਹ ਭਾਈਚਾਰਾ ਸਾਡੀ ਇਹ ਰਾਈਡਰਸ ਮੀਟ ਦੀਆਂ ਜਿਹੜੀਆਂ ਗਤੀਵਿਧੀਆਂ ਤੋਂ ਪੈਦਾ ਹੁੰਦਾ। ਅਸੀਂ ਉਹਦਾ ਮੁੱਖ ਮਕਸਦ ਸਾਡਾ ਭਾਈਚਾਰਾ ਪੈਦਾ ਕਰਨਾ ਕਿ ਦੁਨੀਆ ਦੇ ਕਿਸੇ ਕੋਨੇ ਦੇ ਵਿੱਚ ਸਾਡੇ ਰਾਈਡਰਸ ਜਾਣ ਤੇ ਉਹਨਾਂ ਨੂੰ ਉਹਨਾਂ ਨੂੰ ਹਰੇਕ ਜਗ੍ਹਾ ਦੇ ਉੱਤੇ ਸਾਡੇ ਰਾਈਡਰਸ ਭਰਾ ਜਿਹੜੇ ਹੈਗੇ ਆ, ਸਾਡੇ ਯਾਤਰੀ ਭਰਾ, ਉਹ ਸਾਨੂੰ ਉਹਨਾਂ ਨੂੰ ਮਿਲਣ ਉੱਥੇ। ਤੇ ਦੂਸਰੀ ਗੱਲ ਕਿ ਜਿਹੜੇ ਸ਼ੌਂਕ ਹੈ, ਜਿਵੇਂ ਮੋਸਟਲੀ ਲੋਕ ਸਾਡੇ ਪੰਜਾਬ ਦੇ ਵਿੱਚ ਜਿਹੜੇ ਘੋੜਿਆਂ ਨੂੰ ਪਾਲਣ ਦੀ ਸ਼ਕਤੀ, ਕਿਉਂਕਿ ਪੰਜਾਬ ਦੀ ਧਰਤੀ ਜਰਖੇਜ਼ ਧਰਤੀ ਹੈ, ਇਸ ਧਰਤੀ ਦੇ ਉੱਤੇ ਰਹਿ ਕੇ ਜਿਹੜੇ ਸਾਡੇ ਪੰਜਾਬੀਆਂ ਦੇ ਸ਼ੌਂਕ ਵੀ ਅੱਥਰੇ ਆ, ਤਾਕਤਵਰ ਜੋਸ਼ੀਲੇ ਸ਼ੌਂਕ ਹੈ। ਤੇ ਉਸ ਤਰੀਕੇ ਦੇ ਨਾਲ ਜਿਵੇਂ ਲੋਕ ਘੋੜੇ ਪਾਲਦੇ ਆ ਤੇ ਸਾਡੇ ਪੰਜਾਬੀ ਜਿਹੜੇ ਹੈਗੇ ਬੁਲਟ ਮੋਟਰਸਾਈਕਲ ਤਾਕਤਵਰ ਹੈ, ਜਾਨਦਾਰ ਵੱਡੇ ਮੋਟਰਸਾਈਕਲ ਰੱਖਣ ਦਾ ਸ਼ੌਂਕ ਪਾਲਦੇ ਆ। ਤੇ ਉਹ ਵੱਡੇ ਮੋਟਰਸਾਈਕਲਾਂ ਦਾ ਜਿਹੜਾ ਲੁਤਫ ਹੈ, ਉਹਨਾਂ ਦੇ ਉਹਨਾਂ ਦੇ ਪ੍ਰਦਰਸ਼ਨ ਹੈਗੇ, ਉਹਨਾਂ ਦੀਆਂ ਗੇਮਾਂ ਹੈਗੀਆਂ, ਉਹਨਾਂ ਦੀਆਂ ਖੇਡਾਂ ਹੈਗੀਆਂ ਜਿਹੜੀਆਂ, ਉਹਨਾਂ ਦੇ ਜੋਸ਼ ਤੇ ਉਹਨਾਂ ਦੇ ਹੋਸ਼ ਤੇ ਉਹਨਾਂ ਦੇ ਤੌਰ ਤਰੀਕੇ, ਉਹ ਅਸੀਂ ਇਸ ਮੇਲੇ ਦੇ ਵਿੱਚ, ਇਸ ਰਾਈਡਰਸ ਮੀਟ ਦੇ ਵਿੱਚ ਕਰਵਾਉਂਦੇ ਹਾਂ। ਬਹੁਤ ਸੋਹਣੀਆਂ ਗਤੀਵਿਧੀਆਂ ਤੇ ਉਹਨਾਂ ਦੇ ਅਨੁਭਵ ਦੁਨੀਆਂਦਾਰੀ ਦੇ ਵਿੱਚ, ਦੁਨੀਆ ਦੇ ਉੱਤੇ ਜਦੋਂ ਘੁੰਮਦੇ ਆ ਉਹ, ਤੇ ਉਹਨਾਂ ਦੇ ਅਨੁਭਵ ਹੈ ਜਿਹੜੇ ਉਹ ਸਾਂਝੇ ਕੀਤੇ ਜਾਂਦੇ ਆ। ਰੂਬਰੂ ਪ੍ਰੋਗਰਾਮ ਹੁੰਦੇ ਆ, ਇਸ ਤਰੀਕੇ ਦੇ ਨਾਲ ਨੱਚਣ ਕੁੱਦਣ ਦੇ ਪ੍ਰੋਗਰਾਮ ਹੁੰਦੇ ਆ, ਗੀਤ ਸੰਗੀਤ ਦਾ ਪ੍ਰੋਗਰਾਮ ਹੁੰਦਾ, ਬਹੁਤ ਖੂਬਸੂਰਤ ਪ੍ਰੋਗਰਾਮ ਹੁੰਦੇ ਆ। ਔਰ ਗੇਮਾਂ ਯਾਨੀ ਮਨੋਰੰਜਕ ਗੇਮਾਂ ਵੀ ਹੁੰਦੀਆਂ ਤੇ ਤਾਕਤਵਰ ਜੋਸ਼ੀਲੀਆਂ ਗੇਮਾਂ ਵੀ ਹੁੰਦੀਆਂ। ਬਹੁਤ ਖੂਬਸੂਰਤ ਮਾਹੌਲ ਹੁੰਦਾ। ਤੇ ਮੈਂ ਅਪੀਲ ਕਰਦਾ ਪੰਜਾਬੀ ਐਡਵੈਂਚਰ ਰਾਈਡਰਸ ਕਲੱਬ ਦੇ ਜਿਹੜੇ ਚੇਅਰਮੈਨ ਹੋਣ ਦੇ ਨਾਤੇ ਮੈਂ ਆਪ ਸਾਰਿਆਂ ਨੂੰ, ਤੁਹਾਨੂੰ ਜਿੰਨੇ ਵੀ ਸਰੋਤੇ ਦਰਸ਼ਕ ਦੇਖ ਰਹੇ ਆ, ਉਹਨਾਂ ਨੂੰ ਸਾਰਿਆਂ ਨੂੰ ਅਪੀਲ ਕਰਦਾ ਕਿ ਮਾਲਵਾ ਇਲਾਕੇ ਦੇ ਬਠਿੰਡਾ ਜ਼ਿਲ੍ਹੇ ਦੇ ਇੱਕ ਪਿੰਡ, ਵੱਡਾ ਪਿੰਡ ਕੋਟ ਸ਼ਮੀਰਾ, ਇਤਿਹਾਸਕ ਪਿੰਡ ਕੋਟ ਸ਼ਮੀਰਾ, ਉਹਦੇ ਇੱਕ ਵਿਰਾਸਤੀ ਟਿੱਬੇ, ਉੱਥੇ ਰਾਈਡਰਸ ਮੀਟ ਜਿਹੜੀ ਹੈਗੀ ਹੈ ਤੇਰਾਂ, ਚੌਦਾਂ, ਪੰਦਰਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਹੋਣ ਜਾ ਰਹੀ ਹੈ। ਸਾਰੇ ਹੁੰਮ ਹੁਮਾ ਕੇ ਪੁੱਜੋ, ਤੁਹਾਡੇ ਲਈ ਬਹੁਤ ਖੂਬਸੂਰਤ ਮਾਹੌਲ ਦੇਖਣ ਨੂੰ ਮਿਲੂਗਾ। ਸਾਡੇ ਨਾਲ ਕੋਈ ਆਮ ਲੋਕ, ਮਤਲਬ ਕੋਈ ਇਸ ਤਰ੍ਹਾਂ ਨਹੀਂ ਹੈ ਵੀ ਕਿਹੜੇ ਲੋਕ ਸਾਡੇ ਨਾਲ ਜੁੜੇ ਹੋਏ ਆ। ਸਾਡੇ ਨਾਲ ਇਹ ਕਲਾਸ, ਇਹ ਕੈਟਾਗਰੀ ਦੇ ਲੋਕ ਜੁੜੇ ਹੋਏ ਆ, ਜਿਹੜੇ ਚੰਗੇ ਆਫੀਸਰ, ਆਈਏਐਸ, ਪੀਸੀਐਸ ਸਾਡੇ ਨਾਲ ਜੁੜੇ ਹੋਏ ਆ, ਚੰਗੇ ਪੋਲੀਟੀਕਲ ਜਿਹੜੇ ਲੀਡਰਸ ਨੇ ਉਹ ਜੁੜੇ ਹੋਏ ਆ, ਬੈਂਕਿੰਗ ਬੈਂਕ ਮੈਨੇਜਰ, ਡਾਕਟਰ, ਵਕੀਲ, ਜਾਣੀ ਉਹ ਚੰਗੇ ਏ ਕਲਾਸ ਪੇਸ਼ਾਵਰ ਲੋਕ ਜਿਹੜੇ ਸਾਡੇ ਨਾਲ ਇਸ ਰਾਈਡਰਸ ਮੀਟ ਦੇ ਜੁੜੇ ਹੋਏ ਆ। ਕਿਉਂਕਿ ਅੱਜ ਜਿਹੜੀ ਟੈਨਸ਼ਨ ਭਰੀ, ਜਾਣੀ ਬਿਜ਼ੀ ਦੀ ਬਿਜ਼ੀ ਲਾਈਫ ਦੇ ਵਿੱਚੋਂ ਕੁਝ ਪਲ, ਫੁਰਸਤ ਦੇ ਪਲ, ਜਾਣੀ ਗਰਾਊਂਡ ਤੇ, ਧਰਤੀ ਤੇ, ਗਰਾਊਂਡ ਦੇ ਜ਼ੀਰੋ ਗਰਾਊਂਡ ਦੇ ਉੱਤੇ ਰਹਿ ਕੇ, ਸਾਡੀ ਮਿੱਟੀ ਨਾਲ ਇੱਕਮਿਕ ਹੋ ਕੇ ਰਹਿ ਕੇ ਅਸੀਂ ਉਹ ਪਲ ਜਿਹੜੇ ਗੁਜ਼ਾਰਨ ਦਾ ਮੌਕਾ ਪੰਜਾਬ ਹੈਰੀਟੇਜ ਰਾਈਡਰਸ ਮੀਟ ਹੈ ਜਿਹੜੀ ਉਹ ਦਿੰਦੀ ਹੈ।